ਸਾਡੀਆਂ ਦੋ ਧੀਆਂ ਅੱਜ ਸਿੰਘਣੀਆਂ ਬਣ ਕੇ ਗਈਆਂ ਸੀਗੀਆਂ। ਅੱਜ ਛੋਟੇ ਸਾਹਿਬਜ਼ਾਦਿਆਂ ਦੇ ਪ੍ਰੋਗਰਾਮ ਸੀ ਉੱਥੇ ਸਕੂਲ ਦੇ ਵਿੱਚ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ 800, ਸਤਿ ਸ੍ਰੀ ਅਕਾਲ ਭੋਲੀ ਭੈਣੇ, 800 ਮੈਂਬਰਾਂ ਦੀਆਂ ਜ਼ਰੂਰਤਾਂ, ਇਹਨਾਂ 800 ਮੈਂਬਰਾਂ ਦੀਆਂ ਖੁਸ਼ੀਆਂ ਇਹ ਰੱਬ ਆਪ ਹੀ ਪੂਰੀਆਂ ਕਰਦੇ ਆ। ਕੁਲਵਿੰਦਰ, ਇੱਧਰ ਸਾਡੀ ਦਿਵਿਆ ਵਿੱਦਿਆ ਤੇ ਨਾਲੇ ਵਿੱਦਿਆ ਦੀ ਮੰਮੀ ਆਦੀ ਆ ਜਾ ਵਿੱਦੋ ਨਾਨੀ।
ਬਾਈ ਜੀ ਅੱਜ ਵੇਖੋ, ਅੱਜ ਵੇਖੋ।
ਇਹ ਵਿੱਦੋ ਨਾਨੀ ਤਾਂ ਬਾਹਲੀ ਸਿਆਣੀ ਆ। ਲੈ ਵਿੱਦੋ, ਮੂੰਹ ਸਾਫ਼ ਕਰ ਲੈ ਪਹਿਲਾਂ ਥੋੜਾ ਜਿਹਾ।
ਬਾਈ ਜੀ ਕहेंगे ਪਾਪਾ,
ਓਏ ਤੂੰ ਪਾਪਾ ਨੂੰ ਯਾਦ ਕਰਦਾ ਹੁੰਦਾ ਵਿੱਦਿਆ?
ਕਹਿੰਦੀ ਪਾਪਾ ਪਾਪਾ।
ਪਾਪਾ ਜੀ
ਮੈਂ ਕਿਹਾ ਪਾਪਾ ਹੈ ਦੁਨੀਆ 'ਚ ਰਹਿ।
ਐ ਨਾ ਕਿਹਾ ਕਰ ਤੂੰ, ਨਾਲ ਹੀ ਆ ਤੁਹਾਡੇ ਦਿਲ ਚ ਆ ਪਾਪਾ ਤੇਰੇ।
ਬਾਈ ਜੀ ਬਹੁਤ ਯਾਦ ਆਉਂਦੀ ਹੈ।
ਉਹ ਨਾ ਪੁੱਤ ਕਿਆ ਕਰ ਅਮਨ, ਤੂੰ ਬੱਚੀ ਨੂੰ ਪਾਲਣਾ ਨੀ ਗਾ।
ਬਹੁਤ ਯਾਦ
ਜੇ ਤੂੰ ਐ ਰੋਈ ਜਾਏਂਗੀ ਫਿਰ ਬੱਚੇ ਨੂੰ ਕਿਵੇਂ ਪਾਲੇਂਗੀ ਤੂੰ?
ਬਾਈ ਜੀ ਬਹੁਤ ਯਾਦ ਆਉਂਦੀ ਹੈ।
ਬਹੁਤ ਯਾਦ ਆਉਂਦੀ ਆ ਉਹਦੀ। ਇਹਨਾਂ ਭੈਣਾਂ ਨੂੰ ਕੀ ਕਹੀਏ ਬਸ, ਹਨਾ। ਨਿੱਕੀ ਜੀ ਫੁੱਲ ਵਰਗੀ ਸਾਡੀ ਭਾਣਜੀ ਤੇ ਸਾਡੀ ਆ ਸਿਆਣੀ ਸਿਆਣੀ ਸਾਡੀ ਅਮਨ। ਰੋਣਾ ਨਹੀਂ ਕਮਲੀਏ, ਤੇਰੇ ਭਰਾ ਤੇ ਭਰੋਸਾ ਨਹੀਂ ਤੈਨੂੰ? ਆਪਦੇ ਭਰਾ ਤੇ ਭਰੋਸਾ ਹੈ ਕਿ ਨਹੀਂ? ਫਿਰ ਭਰੋਸਾ ਨਾ।
ਬਾਈ ਜੀ ਬਹੁਤ ਯਾਦ ਆਉਂਦੀ ਹੈ।
ਕੋਈ ਨਾ, ਕੋਈ ਨਾ ਪੁੱਤ,
ਜੀ ਕੀ ਬਹੁਤ ਯਾਦ ਆਉਂਦੀ ਮੈਂ।
ਪਤਾ ਮੈਨੂੰ ਜੀ ਦੀ ਬਹੁਤ ਯਾਦ ਆਉਂਦੀ ਹੈ, ਪਰ ਹੁਣ ਜੀ ਰੱਬ ਨੇ ਲੈ ਲਿਆ ਆਪਾਂ ਤੋਂ, ਫਿਰ ਰੱਬ ਆਪੇ ਕੋਈ ਹੱਲ ਕੱਢ ਕੇ ਦਊਗਾ ਆਪਾਂ ਨੂੰ। ਰੋਣਾ ਨਹੀਂ, ਰੋਣਾ ਨਹੀਂ।
ਮੇਰੀ ਜ਼ਿੰਦਗੀ ਬਰਬਾਦ ਹੋ ਗਈ ਬਾਈ ਜੀ।
ਕੋਈ ਨਾ ਪੁੱਤ, ਕੋਈ ਨਾ, ਅਸੀਂ ਤੇਰੇ ਨਾਲ ਆ, ਤੇਰੇ ਭਰਾ ਤੇਰੇ ਨਾਲ ਨਹੀਂ ਅਸੀਂ, ਠੀਕ ਆ? ਆਪਾਂ ਕੋਈ ਨਾ ਹੋਰ ਵਧੀਆ ਘਰ ਲੱਭ ਕੇ ਆਪਦੀ ਧੀ ਭੈਣ ਦਾ ਵਿਆਹ ਕਰਾਂਗੇ ਅਸੀਂ। ਸਾਡੀ ਅਮਨ ਨੂੰ ਸੋਹਣਾ ਘਰ ਲੱਭ ਕੇ ਵਿਆਹੁਣਾ ਅਸੀਂ। ਤੂੰ ਦੇਖੀ ਚੱਲੀ, ਇੰਨੇ ਵਧੀਆ ਘਰੇ ਤੋਰਨਾ ਤੈਨੂੰ, ਤੂੰ ਖੁਸ਼ ਰਹਿਣਾ, ਗੱਡੀਆਂ 'ਚ ਘੁੰਮਿਆ ਕਰਨਾ ਮੇਰੀ ਭੈਣ ਨੇ ਗੱਡੀਆਂ 'ਚ।
ਬਾਈ ਜੀ ਫਿਲਮ ਵੇਖਣ ਜਾਣੀ?
ਹਾਂ, ਫਿਲਮ ਦੇਖਣ ਵੀ ਚੱਲਾਂਗੇ, ਮੈਂ ਲੈ ਕੇ ਜਾਊਂਗਾ ਤੈਨੂੰ ਨਾਲ ਆਪਦੀ ਭੈਣ ਨੂੰ।
ਕੀ ਗਾਣਾ?
ਆ ਥੋੜੇ ਕੁ ਦਿਨ ਰੁਕ ਕੇ ਚੱਲਾਂਗੇ, ਠੰਡ ਜੀ ਘੱਟ ਲੈਣ ਦੇ, ਠੀਕ ਆ?
ਠੀਕ ਬਾਈ ਜੀ।
ਹਾਂ, ਪੱਕਾ ਚੱਲਾਂਗੇ। ਲੈ ਵਿੱਦਿਆ, ਮੰਮੀ ਨੂੰ ਕਹਿ ਚੁੱਪ ਕਰ ਜਾ ਕਰ ਮੰਮੀ, ਰੋਇਆ ਨਾ ਕਰ, ਕਿ ਮੈਂ ਤਾਂ ਵੱਡੀ ਹੋ ਕੇ ਅਫਸਰ ਬਣਨਾ। ਕੀ ਬਣਨਾ ਹੈ?
ਅਫਸਰ ਬਣਾਣਾ DFC।
DFC ਬਣਨਾ ਮੇਰੀ ਧੀ ਨੇ। DFC, ਵਿੱਦਿਆ ਨੇ DFC ਬਣ ਜਾਣਾ ਮੇਰੀ ਸੋਹਣੀ ਜੀ ਨੇ। ਹੈਂ ਵਿੱਦਿਆ, ਓਏ ਓਏ ਵਿੱਦਿਆ, ਛੇਤੀ ਛੇਤੀ ਵੱਡੀ ਹੋ ਜਾ ਤੂੰ। ਆਹੋ, ਮੰਮੀ ਨੂੰ ਛੇਤੀ ਛੇਤੀ ਜਾ ਕੇ ਤੂੰ ਅਫਸਰ ਬਣ ਕੇ ਕਾਰਾਂ 'ਚ ਝੂਟੇ ਦਿਆ ਕਰਨੇ ਆ, ਠੀਕ ਆ? ਇਹਦੇ ਨਾਲ ਹੁਣ ਕਰੀਬ 70 ਕੁ ਬੀਬੀਆਂ ਉੱਪਰ ਆਰਾਮ ਨਾਲ, 1, 2, 3, 4, 5, 6, 7, 8, 9, 10, 11, 12, 24, 48, ਤੇ 48 ਤੇ 24, ਉਹੀ ਮੰਨ ਲਓ 70 ਕੁ ਬੈੱਡ ਇੱਥੇ ਖੁੱਲੇ ਡੁੱਲੇ ਵਧੀਆ ਲੱਗ ਜਾਣੇ ਆ, ਤੇ 20 ਕੁ ਬੈੱਡ ਇੱਧਰ ਲੱਗ ਜਾਣੇ, 100 ਬੈੱਡ ਦਾ ਜਾਣੀ ਕਿ ਆਰਾਮ ਨਾਲ ਹੁਣ ਇੰਤਜ਼ਾਮ ਉੱਪਰ ਜਿਹੜਾ ਹੋ ਜਾਊਗਾ। ਇੱਧਰਲੇ ਪਾਸੇ ਬਰਾਂਡਾ ਵਾ ਬੀਬੀਆਂ ਦਾ। ਇਹ ਪਾਸਾ ਜਿਹੜਾ ਮੰਨ ਲਓ ਟੀਬੀ ਵਾਲੇ ਪੇਸ਼ੈਂਟ ਨੇ, ਜੇ ਕੋਈ ਬੀਬੀ ਨੂੰ ਟੀਬੀ ਆ ਅਲੱਗ ਰੱਖਣਾ ਵਾ, ਉਹਨਾਂ ਨੂੰ ਅਲੱਗ ਇੱਧਰ ਕਰ ਦਾਂਗੇ। ਇੱਧਰ ਅਸੀਂ ਪਾਰਟੀਸ਼ਨ ਕਰਤੀ ਅੱਡ, ਅੱਧਾ ਬਰਾਂਡਾ ਉੱਧਰ ਕੱਟਤਾ, ਅੱਧਾ ਇੱਧਰ ਕਰਤਾ, ਉੱਧਰ ਬੱਚਿਆਂ ਵਾਸਤੇ ਛੱਡਤੀ ਆ, ਛੋਟੇ ਬੱਚਿਆਂ ਦੀ ਵਾਰਡ ਆ। ਇੱਥੋਂ ਸਾਹਮਣੇ ਲਿਫਟਾਂ ਲੱਗਣੀਆਂ ਵਾ, ਫਿਰ ਲਿਫਟ ਲੱਗ ਜੂਗੀ ਜਦੋਂ, ਫਿਰ ਬੀਬੀਆਂ ਦੇ ਭੈਣਾਂ ਨੂੰ, ਮਰੀਜ਼ਾਂ ਨੂੰ ਉੱਪਰ ਲਿਆਉਣਾ, ਬਿਠਾਉਣਾ, ਚੜਾਉਣਾ ਸੌਖਾ ਹੋ ਜਾਊਗਾ। ਹੁਣ ਤਾਂ ਚੱਕ ਹੀ ਲਿਆਉਣ ਵਾਲਾ ਕੰਮ ਆ ਹਜੇ ਤਾਂ, ਕਿਉਂਕਿ ਹਜੇ ਤਾਂ ਪੂਰਾ ਕੰਮ ਹੋਇਆ ਨਹੀਂ। ਲਿਫਟਾਂ ਮਹਿੰਗੀਆਂ ਵੀ ਬਹੁਤ ਨੇ, ਤੁਹਾਨੂੰ ਪਤਾ। ਮੰਨ ਲਓ ਅੱਜ ਜੇ ਵੱਡੀ ਇੱਕ ਲਿਫਟ ਲਵਾਉਂਦੇ ਆ, 25 ਤੋਂ 30 ਲੱਖ ਰੁਪਏ ਦੀ ਲਿਫਟ ਲੱਗਣੀ ਆ ਉਹ ਤੇ। ਪਰ ਹੌਲੀ ਹੌਲੀ ਸਭ ਆਪਣੇ ਆਪ ਹੋਈ ਜਾਣਗੇ ਇੰਤਜ਼ਾਮ। ਇੱਥੇ ਵਾਸ਼ਰੂਮ ਨੇ ਤੇ ਇਹ ਵੀ ਮੰਨ ਲਓ ਪੂਰੇ ਵਧੀਆ ਹਵਾਦਾਰ ਖੁੱਲੇ ਡੁੱਲੇ ਵਾਸ਼ਰੂਮ ਬਣਾਏ ਨੇ, ਸਿੰਕ ਲੱਗੇ ਹੋਏ ਨੇ। ਇੱਧਰਲੇ ਪਾਸੇ 6 ਟਾਇਲਟ ਸੀਟਾਂ ਨੇ ਤੇ ਇਹ ਸਿੰਗਲ ਵਾਸ਼ਰੂਮ ਆ, ਕਿਸੇ ਨੇ ਨਹਾਉਣਾ ਵਾ। ਤੇ ਇੱਧਰਲੇ ਪਾਸੇ ਡਬਲ ਵਾਸ਼ਰੂਮ ਆ ਵੱਡਾ, ਜਿਵੇਂ ਕਿਸੇ ਬੀਬੀ ਨੂੰ, ਭੈਣ ਨੂੰ ਲੈ ਕੇ ਆਉਣਾ, ਨਵਾਉਣਾ ਚੱਕ ਕੇ ਨਾ ਵੀਲ ਚੇਅਰ ਤੇ ਬਿਠਾ ਕੇ ਜਾਂ ਸਟ੍ਰੈਚਰ ਤੇ, ਤਾਂ ਇੱਥੇ ਨਵਾਇਆ ਜਾ ਸਕਦਾ ਵਾ। ਤੇ ਕੂਲਰਾਂ ਦੀ ਡਕਟਿੰਗ ਉੱਪਰ ਲੱਗੀ ਹੋਈ ਆ ਸਾਰੀ, ਤੁਸੀਂ ਦੇਖਦੇ ਹੋ। ਇਹ ਵੱਡੇ ਕੂਲਰ ਸਾਡੇ ਇੱਥੇ ਲਾਏ ਹੋਏ ਆ, ਜਿਹਦੇ ਨਾਲ ਪੂਰੀ ਠੰਡੀ ਹਵਾ ਗਰਮੀਆਂ ਦੇ ਵਿੱਚ, ਯਾਨੀ ਕਿ ਕੂਲਰ ਨਹੀਂ, ਏਸੀ ਵਾਂਗੂ ਹੈਗਾ ਮਾਹੌਲ ਬਣ ਜਾਂਦਾ ਇਦਾਂ ਦਾ। ਤੇ ਹੁਣ ਇਹ ਇੱਥੇ ਅਸੀਂ ਅੱਜ ਸ਼ਾਮ ਨੂੰ 33 ਬੀਬੀਆਂ ਦੀ ਲਿਸਟ ਬਣੀ ਆ ਜੀ, 33 ਬੀਬੀਆਂ ਦੀ ਲਿਸਟ ਬਣੀ ਆ। ਹੁਣ ਜਿਵੇਂ ਸਕਿਨ ਦੀ ਪ੍ਰੋਬਲਮ ਹੋ ਜਾਂਦੀ ਆ, ਹੁਣ ਜਿਵੇਂ ਕੋਈ ਬੀਬੀਆਂ ਨੂੰ ਸਕਿਨ ਦੀ ਪ੍ਰੋਬਲਮ ਆ, ਹੁਣ ਅਸੀਂ ਪਹਿਲਾਂ ਸਕਿਨ ਵਾਲੀਆਂ ਭੈਣਾਂ ਵਾ ਜਿਹੜੀਆਂ ਜਾਂ ਬੀਬੀਆਂ ਵਾ, ਪਹਿਲਾਂ ਅਸੀਂ ਉਹਨਾਂ ਨੂੰ ਸਾਈਡ ਤੇ ਕਰਨ ਲੱਗੇ ਆ ਅਲੱਗ, ਤਾਂ ਜੋ ਉਹ ਪ੍ਰੋਬਲਮ ਹੋਰ ਅੱਗੇ ਨਾ ਵਧੇ, ਹਨਾ। ਤੇ ਇਸ ਤਰ੍ਹਾਂ ਇਹ ਸਾਡੀਆਂ ਹੁਣ ਬੀਬੀਆਂ ਆ, ਦੇਖੋ ਬੇਬੇ ਸ਼ਿਮਲਾ ਨਵੇਂ ਬੂਟ ਪਵਾ ਕੇ ਆ ਗਈ ਆ, ਚੱਪਲ ਹੱਥ 'ਚ ਫੜੀ ਆਉਂਦੀ ਆ ਸਾਡੀ ਸ਼ਿਮਲਾ ਰਾਣੀ। ਸ਼ਿਮਲਾ ਤਕੜੀ ਆ।
ਇਹ ਬੂਟ ਪੈਣੇ ਨਹੀਂ ਹੈਗੇ ਲਾ।
ਪੈਣੇ ਆ, ਕਾਹਤੋਂ ਨਹੀਂ ਪੈਣੇ, ਠੰਡ ਹੋ ਗਈ ਆ ਸ਼ਿਮਲਾ।
ਛੱਡ ਕੇ ਆਉਣਾ ਕਿਤੇ।
ਗੁਰਦੇਵ ਕੋਰੇ ਬੂਟ ਪਵਾ ਲਾ ਪਹਿਲਾਂ, ਆ ਜਾ। ਆ ਦੇਖ ਸਾਡੀ ਭੈਣ ਵੀ ਬੂਟ ਪਾਇਆ ਈ ਨਵੇਂ ਸਾਰਿਆਂ। ਹਰਜਿੰਦਰ ਕੋਰੇ ਆ ਜਾ, ਉੱਥੇ ਨਵੇਂ ਬੂਟ ਲਈਏ। ਆ ਜਾਓ। ਨਹੀਂ ਆ ਜਾਓ, ਨਹੀਂ ਆ ਜਾ। ਨਹੀਂ ਜੋਗਿੰਦਰ ਕੋਰੇ ਨਵੇਂ ਬੂਟ ਮਿਲ ਗਏ, ਲਿਆ ਨਹੀਂ ਖਵਾ ਦੇ ਕੁਛ। ਲੈ ਬੇਬੇ ਤਾਂ ਮੇਰੀ ਪ੍ਰਸ਼ਾਦ ਲੈ ਕੇ ਆਈ ਆ ਮਾਂ ਮੇਰੇ ਵਾਸਤੇ।
ਗੁਟਕਾ ਲਿਆ ਕੇ ਦੇ ਸਕਦੇ ਹੋ?
ਹਾਂ ਲਿਆ ਦਾਂਗੇ ਭੈਣੇ, ਲਿਆ ਦਾਂਗੇ। ਪਾਠ ਕਰਿਆ ਕਰਨਾ, ਠੀਕ ਆ, ਪਾਠ ਕਰਿਆ ਹਾਂ।
ਤੇ ਮੇਰੇ ਸਾਥ ਵੀ ਹੋ ਜਾਏ
ਆ ਦਾੜੀ ਤੇ ਕੱਖ ਲੱਗਾ।
ਫੋਟੋ, ਮੇਰੇ ਸਾਥ ਵੀ ਹੋ ਜਾਏ।
ਹੂੰ ਹੂੰ ਹਾਂ ਹਾਂ ਹਾਂ, ਖਾਣ ਲੱਗੇ।
ਚਲੋ ਬਸ ਇੰਨੀਆਂ ਕੀ ਬੇਨਤੀਆਂ ਤੇ ਜਾਣਕਾਰੀਆਂ ਸੀ ਜੀ। 23/12/2024, 23 ਦਸੰਬਰ 2024, ਦੁਪਹਿਰ ਦੇ 1:30 ਵੱਜ ਗਿਆ ਜੀ, 1:31 ਹੋ ਗਏ ਆ ਤੇ ਟੈਂਪਰੇਚਰ ਸ਼ਾਇਦ ਸਹੀ ਨਹੀਂ ਦੱਸ ਰਿਹਾ, ਟੈਂਪਰੇਚਰ ਤਾਂ ਬਹੁਤ ਘੱਟ ਆ, ਠੰਡ ਅੱਜ ਬਹੁਤ। ਤੇ ਬਸ ਅਰਦਾਸ ਕਰਿਓ ਸਾਡੀਆਂ ਇਹਨਾਂ ਮਾਵਾਂ ਵਾਸਤੇ। ਹਾਂ ਲਖੀਆ ਕਿਵੇਂ ਆ? ਲਖੀਆ ਮਾਈ ਠੀਕ ਆ ਤੂੰ? ਹੋਰ ਠੀਕ ਹੈ ਲਖੀਆ, ਖੁਸ਼ ਹੈ ਤੂੰ? ਹਾਂ ਜੱਸੀ ਕੀ ਹੋ ਗਿਆ, ਤੂੰ ਕਦੋਂ ਰੋਈ ਜਾਂਦੀ ਆ? ਹੁਣ ਤਾਂ ਨਵੇਂ ਬੂਟ ਮਿਲ ਗਏ।
ਅੰਗਾ ਵੀ ਬਾਜੀ।
ਹਾਂ ਦੇਵਾਂਗੇ ਦੇਵਾਂਗੇ। ਹੈ ਜੱਸੀ ਹੁਣ ਤਾਂ ਖੁਸ਼ ਆ? ਹੱਸ ਪਏ, ਹੱਸ ਪਏ ਜੱਸੀ, ਹੱਸ ਪਈ। ਹਾਂ ਹੱਸ ਪਈ ਮੇਰੀ ਜੱਸੀ ਭੈਣ।
ਅਜੇ ਜੋ ਆਏ ਨਹੀਂ ਡਾਕਟਰ ਨਾ, ਮੈਂ ਲਾ ਦੋ, ਮੈਂ ਲਾ ਦਿੰਦੀ ਹਾਂ ਪੱਟੀ।
ਆਏ ਨਹੀਂ ਹਜੇ, ਆਉਣਗੇ ਫਿਰ ਆ ਕੇ ਪੱਟੀ ਕਰਨ, ਆ ਕੇ ਕਰਨਗੇ। ਹਾਂ ਨਹੀਂ ਨਹੀਂ ਨਹੀਂ, ਉਹ ਆਪੇ ਲਾਉਣਗੇ ਆ ਕੇ।
ਫਿਰ ਤੁਸੀਂ ਛੁੱਟੀ ਦੇ ਦੋਗੇ?
ਹਾਂ ਮੈਂ ਪੱਕਾ ਪੱਕਾ, ਹਾਂ ਪੱਕਾ ਪੱਕਾ ਮੇਰੀ ਮਾਂ, ਮੇਰੀ ਮਾਂ ਪੱਕਾ
ਮੈਂ ਘਰ ਜਾਣਾ, ਮੈਨੂੰ ਮੁੰਡਾ ਬਹੁਤ ਯਾਦ ਆਉਂਦਾ, ਮੇਰਾ ਮੁੰਡਾ ਬਹੁਤ ਜ਼ਿਆਦਾ।
ਪੱਕਾ ਮਾਂ। ਹੋ ਸ਼ੀਲਾ, ਕੁੜੇ ਸ਼ੀਲਾ ਤਕੜੀ ਆ ਭਾਈ।
हाँ हाँ भाई जी, मेरी गल करा।
ਹਾਂ ਸ਼ੀਲਾ ਨੇ ਸੁਣਾਉਣਾ ਕੋਈ ਗਾਣਾ ਅੱਜ, ਕੀ ਸੁਣਾਏਂਗੀ?
हाँ, मैं सुनाऊंगी। जो सुपने क्या कर
ਸੁਨੀਤਾ ਕਿਵੇਂ ਆ? ਠੀਕ ਹੈ ਪੁੱਤ?
भाई जी, मैंने गाना गीत ਕੁੜੀ ਦਾ ਉਹ ਕਰਵਾਣਾ।
ਲੈ ਭੋਗ ਲੈ ਲੈ ਪਹਿਲਾਂ ਤਾਂ, ਠਾ ਲਾ
ਬਾਈ ਜੀ ਸ਼ਾਮ ਦੇ ਕਹਾ ਸੀ ਕੈਮਰਾ।
ਸਮਝ ਕਾ ਉਹ ਕੁੜੀ ਦੀ ਗੱਲ ਕਰਨੀ ਹੈ ਭਾਈ ਜੀ, ਉਹਦੇ ਗੱਲ ਕਰ।
ਲੈ ਜੋ ਤੂੰ ਵੀ ਲੈ ਲੈ ਭੋਗ, ਕਰਾ ਦਿੰਨੇ ਗੱਲ, ਕੋਈ ਨਾ ਕਰਾ।
ਨਹੀਂ, ਮੈਂ ਕਰਨੀ ਹੁਣ, ਹੁਣ ਕਰਨੀ।
ਉਹਦਾ ਨੰਬਰ ਹੈਗਾ ਕੁੜੀ ਦਾ ਇਹਦੀ ਦਾ?
ਹਾਂ, ਕੁੜੀ ਦਾ ਕਰਨਾ।
ਸਤਨਾਮ, ਇਹਦੀ ਕੁੜੀ ਦਾ ਨੰਬਰ ਦਿਓ ਕਢਾ ਕੇ, ਕੋਈ ਨਾ ਕਰਾ ਦਿੰਦੇ। ਕੁੜੀ ਦਾ ਨੰਬਰ ਹੈਗਾ? ਆਈ ਸੀ ਨਾ ਕੁੜੀ, ਮਿਲ ਕੇ ਗਈ ਸੀਗੀ।
ਹਾਂ, ਕੁੜੀ ਆਈ ਸੀ ਤੇ ਉਹ ਕਹਿੰਦੀ ਮੈਂ ਬਾਈ ਜੀ ਆ ਕੇ ਕਰਵਾਉਂਗੀ।
ਕਢਾ ਨੰਬਰ ਐਂਟਰੀ ਤੋਂ। ਕੋਈ ਨਾ ਸੁਨੀਤਾ, ਉਹਨੇ ਕਢਾਉਣਾ ਸ਼ੀਲਾ, ਮੈਂ ਕਢਾਉਣਾ ਗੱਲ।
ਅੱਛਾ ਅੱਛਾ, ਰੇਡੀਓ ਲੈਣਾ ਭਾਈ ਜੀ?
ਹਾਂ ਰੇਡੂਆ ਵੀ ਲਿਆ ਕੇ, ਨਵੇਂ ਰੇਡੂਏ ਮੰਗਾਏ ਜੀ।
ਫੋਨ ਵੀ ਲੈਣਾ।
ਇੱਕ ਬੇਨਤੀ ਹੈ ਜੀ, ਜਿਹੜੇ ਗੁਰਬਾਣੀ ਵਾਲੇ ਰੇਡੀਓ ਹੁੰਦੇ ਨਿੱਕੇ ਨਿੱਕੇ, ਤੇ ਉਹ ਜ਼ਰੂਰ ਭੇਜੋ ਜੀ। ਪਿਛਲੇ ਸਾਲ ਸਾਡੇ ਕੋਲ ਕਾਫੀ ਰੇਡੀਓ ਸੀਗੇ, ਐਤਕੀ ਹੁਣ ਮੁੱਕ ਗਿਆ। ਬਹੁਤ ਸਾਰੀਆਂ ਬੀਬੀਆਂ ਭੈਣਾਂ ਰੇਡੀਓ ਮੰਗਦੀਆਂ ਵਾ, ਸਾਡੇ ਕੋਲ ਰੇਡੀਓ ਹੈ ਨਹੀਂ ਗੇ। ਹਾਂ ਕੁੜੇ ਮਨਜੀਤ, ਤਕੜੀ ਹੈ ਭਾਈ?
ਵਧੀਆ।
ਠੀਕ, ਕੰਮ ਕਰਾਉਣੀ ਹੁੰਦੀ ਆ?
ਹੋਰ ਸਾਰਾ ਦਿਨ ਕਰੀ ਤਾਂ ਰੋਟੀ ਵੀ ਬਣਾਈ ਦੀ ਦੋ ਟਾਈਮ।
ਬਹੁਤ ਵਧੀਆ, ਸ਼ਾਬਾਸ਼, ਬਹੁਤ ਸਿਆਣੀ, ਬਹੁਤ ਸਿਆਣੀ ਮੇਰੀ ਭੈਣ, ਬਹੁਤ। ਗੁਰਮੀਤ ਕੁਰੇ ਸਤਿ ਸ੍ਰੀ ਅਕਾਲ ਮਾਂ, ਤਕੜੀਆਂ?
ਸਤਿ ਸ੍ਰੀ ਅਕਾਲ ਭਾਜੀ। ਤਗੜੀ ਹੁਣ ਦੇ ਦਿਓ ਛੁੱਟੀ।
ਦੇਵਾਂਗੇ ਮਾਂ, ਦੇਵਾਂਗੇ।
ਕਿੱਦਣ?
ਠੰਡ ਜੀ ਕਢਾ ਲਾ ਥੋੜੀ ਜੀ ਠੰਡ ਜੀ।
ਠੰਡ ਤੁਸੀਂ ਉਹਦਾ ਕਿ 12ਵਾਂ ਮਹੀਨਾ ਤੇ 12 ਲੰਘ ਗਏ, ਅੱਜ 24 ਤਰੀਕ ਆ ਗਈ।
ਨਹੀਂ ਮੇਰੀ ਨਹੀਂ ਮਾਂ, ਮੈਂ ਪਤਾ ਦੇਖੋ ਮੈਨੂੰ ਰੱਖ ਕੇ ਮਾਂ ਕੀ ਖੁਸ਼ੀ, ਮੈਨੂੰ ਤਾਂ ਇਹ ਆ ਮਾਂ ਵੀ ਤੂੰ ਉੱਥੇ ਔਖੀ ਨਾ ਹੋਵੇਂ ਜਾ ਕੇ, ਤੰਗ ਨਾ ਹੋਵੇਂ, ਕਿਉਂਕਿ ਜੇ ਤੇਰੀ ਅੱਖਾਂ ਆ ਜਾਂਦੀਆਂ, ਚੱਲ ਰੋਸ਼ਨੀ ਆ ਜਾਂਦੀ, ਫਿਰ ਸਾਨੂੰ ਵੀ ਸੌਖਾ ਸੀ ਭੇਜਣਾ।
ਹਾਂ, ਨਹੀਂ ਔਖੇ ਤਾਂ ਨਹੀਂ ਹੁੰਦੇ, ਨਹੀਂ ਤੰਗ ਹੁੰਦੇ। ਹਾਂ ਹਾਂ ਹਾਂ, ਚਲੋ ਕੋਈ ਨਹੀਂ, ਮੈਂ ਅੱਗੇ ਆਨੀ।
ਕੋਈ ਨਾ, ਗੁਰਮੀਤ ਕੌਰ ਨੂੰ ਮੰਜੇ ਤੇ ਛੱਡ ਕੇ ਆਓ ਜਾ ਕੇ, ਛੱਡ ਕੇ ਆਓ ਜਾ ਕੇ। ਹਾਂ ਸਤਿ ਸ੍ਰੀ ਅਕਾਲ ਰੀਟਾ ਮਾਤੇ, ਠੀਕ ਆ?
ਹਾਂ ਠੀਕ।
ਹੋਰ ਮਾਂ ਬਰਨਾਲੇ ਤੋਂ ਤੂੰ?
ਹਾਂ।
ਬਰਨਾਲੇ ਕਿਹੜੇ ਮੰਦਿਰ ਦੇ ਬਾਹਰ ਰਹਿੰਦੇ ਸੀ ਤੁਸੀਂ?
ਉਹ ਗੀਟੀਆਂ ਵਾਲਾ ਮੰਦਰ ਵੱਜਦਾ ਉੱਥੇ ਬਾਬਾ ਜੀ।
ਗੀਟੀ ਵਾਲਾ ਮੰਦਿਰ ਸੀ। ਤੇਰੇ ਮੁੰਡੇ ਕਿੰਨੇ ਆ?
ਮੇਰੇ ਕੋਲ ਆਏ ਨਹੀਂ, ਕੋਈ ਬੱਚਾ ਨਹੀਂ ਹੈਗਾ ਮੈਂ ਤਾਂ।
ਹੈਗੇ ਆ ਦੋ ਮੁੰਡੇ ਜੇਲ੍ਹ 'ਚ ਆ।
ਨਹੀਂ ਨਹੀਂ, ਕੋਈ ਬੱਚਾ ਨਹੀਂ ਹੈਗਾ। ਹੈ ਤੂੰ ਖੜਾ ਮੇਰੇ ਮੂਹਰੇ ਤਾਂ, ਤੂੰ ਖੜਾ, ਤੂੰ ਮੈਨੂੰ ਛੱਡ ਕੇ ਆਵੇਂਗਾ ਇੱਥੇ?
ਹਾਂ ਆ ਵੀ ਗੱਲ ਸਹੀ ਹੈ, ਆ ਵੀ ਸਹੀ। ਅੱਜ ਮੇਰੀ ਮਾਂ ਸਿਆਣੀਆਂ ਗੱਲਾਂ ਕਹਿਣ ਲੱਗ ਗਈ ਆ, ਦੇਖੋ ਕਿੰਨੀ ਸਿਆਣੀ ਹੋ ਗਈ ਮੇਰੀ ਮਾਂ। ਮੰਦਿਰ ਦੇ ਬਾਹਰ ਜੋ ਇਹਨੇ ਤਕਲੀਫ ਸਹੀ ਆ ਨਾ, ਜੋ ਦਰਦ ਇਹਨੇ ਸਹਿਆ, ਉਹ ਨਾ ਰੱਬ ਕਿਸੇ ਨੂੰ ਦੇਵੇ।
ਮੈਨੂੰ ਤਾਂ ਤੂੰ ਮਿਲੇਗਾ, ਮੈਂ ਤਾਂ ਹੋਰ ਨਹੀਂ ਕਿਸੇ ਨੂੰ ਜਾਣਦੀ।
ਇਸ ਬੁੱਢੀ ਉਮਰ 'ਚ ਇਹਨੇ ਦੁਰਾਚਾਰ ਸਹਿਆ ਬਹੁਤ।
ਕੋਈ ਨਾ ਮਾਂ, ਮੈਂ ਤੇਰਾ ਪੁੱਤ ਹਾਂ, ਮੈਂ ਤੇਰਾ ਪੁੱਤ ਹਾਂ। ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਾਡੀਆਂ ਮਾਵਾਂ ਦੀ ਰਿਹਾਇਸ਼ ਤੇ ਅੱਜ ਤੁਸੀਂ ਜੋ ਦੇਖਿਆ, ਅਰਦਾਸ ਕਰਿਓ ਇਹਨਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ। ਇੱਧਰ ਸਾਡੀਆਂ ਧੀਆਂ ਦੇਖੋ ਸਕੂਲੋਂ ਆਉਣ ਲੱਗ ਗਈਆਂ। ਹਾਂ ਵੀ ਪਾਰੂ, ਉਹ ਮੇਰੀ ਪਾਲੂ ਪੁੱਤ ਆ ਗਿਆ, ਸਕੂਲੋਂ ਆ ਗਿਆ ਤੂੰ, ਛੁੱਟੀ ਮਿਲ ਗਈ ਸਕੂਲੋਂ? ਹਾਂ ਵੀ ਸ਼ਹਿਬਾਜ਼, ਛੁੱਟੀ ਮਿਲ ਗਈ ਸਕੂਲੋਂ? ਉਧਰ ਸਾਡੀਆਂ ਦੋ ਧੀਆਂ ਅੱਜ ਸਿੰਘਣੀਆਂ ਬਣ ਕੇ ਗਈਆਂ ਸੀਗੀਆਂ। ਅੱਜ ਛੋਟੇ ਸਾਹਿਬਜ਼ਾਦਿਆਂ ਦੇ ਪ੍ਰੋਗਰਾਮ ਸੀ ਉੱਥੇ ਸਕੂਲ ਦੇ ਵਿੱਚ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਮੇਰੀਆਂ ਧੀਆਂ, ਇੱਥੇ ਆ ਜਾ, ਫੋਟੋ ਕਰਾ ਲਈ ਇੱਕ ਸਿੰਘਣੀਆਂ। ਓਏ ਕਿੱਟੂ ਵੀ ਆ ਗਈ ਸਾਡੀ ਨਾਲ, ਕਿੱਟੂ ਨਾਨੀ ਵੀ ਆ ਗਈ। ਹਾਂ, ਨਵੇਂ ਬੂਟ ਪਾਉਣੇ ਜੱਸੀ ਨੂੰ, ਸਾਡੀ ਜੱਸੀ ਦੇ ਨਵੇਂ ਸੋਹਣੇ ਬੂਟ ਪੈਣਗੇ, ਹੈ ਨਾ ਜੱਸੀ? ਅੱਜ ਸਾਡੀ ਸ਼ਿਮਲਾ ਬੇਬੇ ਦੇ ਵੀ ਨਵੇਂ ਬੂਟ ਪੈਣੇ ਆ।
ਬੂਟ ਰਹਿਣ ਦੋ ਵਜਨ।
ਨਹੀਂ ਪਾਉਣੇ ਆ। ਆਹ ਦੇਖ ਲਖਾਨੀ ਦੇ ਸ਼ੂ ਆ, ਲਖਾਨੀ ਦੇ। ਨਹੀਂ ਕੀ ਹੋ ਗਿਆ ਤੈਨੂੰ ਸ਼ਿਮਲਾ, ਤੂੰ ਤਾਂ ਇੰਨੀ ਸਚਿਆਰੀ ਸੀ ਨੀ ਭੈਣੇ, ਕਿੰਨੀ ਸਚਿਆਰੀ ਤੂੰ, ਤੇਰੇ ਗੁਲਾਬੀ ਰੰਗ ਦੇ ਬੂਟ।
ਪਾਉ ਬਹਿ ਜਾ ਤੇ ਚੁੱਕੀ ਤੇ ਬਹਿ ਜਾ ਪਾਉ।
ਬਾਕੀ ਬੀਬੀਆਂ ਦੇ ਵੀ ਲੱਗੋ ਪਾਉਣ ਭੈਣੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਂਹ ਪੈ ਰਿਹਾ ਜੀ ਬਾਹਰ, ਠੰਡ ਬਹੁਤ ਹੋ ਗਈ ਹੈ ਹੁਣ, ਤੇ ਅੱਜ ਸਾਰੇ ਸਾਡੀਆਂ ਬੀਬੀਆਂ ਦੇ ਤੇ ਭੈਣਾਂ ਦੇ ਬੂਟ ਪਵਾਏ ਜਾ ਰਹੇ ਆ। ਨਵੀਆਂ ਜਰਾਬਾਂ ਤੇ ਬੂਟ ਸਾਰਿਆਂ ਨੂੰ ਅੱਜ ਦਿੱਤੇ ਜਾ ਰਹੇ ਆ। ਬਾਪੂ ਬਜ਼ੁਰਗਾਂ ਦੇ ਵੀ ਤੁਸੀਂ ਜਿਵੇਂ ਦੇਖਿਆ, ਸਾਰਿਆਂ ਦੇ ਨਵੇਂ ਬੂਟ ਤੇ ਜਰਾਬਾਂ ਪੈਰ ਧੋ ਕੇ। ਹਾਂ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਭੈਣੇ, ਠੀਕ ਹੈ ਤੂੰ? ਠੀਕ ਹੈ। ਸਤਿ ਸ੍ਰੀ ਅਕਾਲ ਭੈਣੇ ਨੀਲਮ, ਠੀਕ ਹੈ ਤੂੰ? ਹਾਂ ਪਰਮੀਤ, ਹਾਂ ਦਿੰਦੇ ਦਿੰਦੇ ਦਿੰਦੇ। ਤੇ ਸਤਿ ਸ੍ਰੀ ਅਕਾਲ ਭੈਣੇ, ਠੀਕ ਹੈ ਤੂੰ? ਠੀਕ। ਸਤਿ ਸ੍ਰੀ ਅਕਾਲ ਮਾਂ, ਠੀਕ ਹੈ ਤੂੰ? ਤੇ ਇਹਨਾਂ ਰੱਬ ਵਰਗੀਆਂ ਸਾਡੀਆਂ ਮਾਵਾਂ ਦੀ। ਹਾਂ ਗੀਤਿਕਾ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਠੀਕ ਆ ਤੂੰ? ਹੈ ਨਾ? ਇਹ ਭੈਣ ਗੁੰਗੀ ਆ ਤੇ 8 ਸਾਲਾਂ ਬਾਅਦ ਇਹਦਾ ਘਰ ਲੱਭਿਆ, 8 ਸਾਲਾਂ ਬਾਅਦ ਇਹਦਾ ਪਰਿਵਾਰ ਲੱਭਿਆ, MP ਤੋਂ, ਰੀਆ ਜ਼ਿਲ੍ਹਾ ਵਾ, ਹਨਾ। ਤੇ ਅੱਜ ਇਦਾਂ ਥੋੜੇ ਥੋੜੇ ਕਰਕੇ ਮੈਂਬਰਾਂ ਨੂੰ ਬਿਠਾਇਆ ਜਾ ਰਿਹਾ ਕੁਰਸੀਆਂ ਤੇ। ਸਾਡੀਆਂ ਭੈਣਾਂ ਲੱਗੀਆਂ ਹੋਈਆਂ, ਸਾਰਿਆਂ ਨੂੰ ਬੂਟ ਪਵਾਏ ਜਾ ਰਹੇ ਆ, ਜਰਾਬਾਂ ਪਵਾਈਆਂ ਜਾ ਰਹੀਆਂ। ਮੰਮੀ ਹੁਣੀ ਬੈਠੇ ਆ ਪਿੱਛੇ, ਉਹ ਨੰਬਰ ਲਾਈ ਜਾਂਦੇ ਆ। ਭੈਣੇ ਇੱਧਰ ਨੂੰ ਆ ਜਾਓ। ਤੇ ਸਾਰਿਆਂ ਦੇ ਜਿਹੜੇ ਬੂਟ ਆ ਨਵੇਂ ਜੋੜੇ ਇਸ਼ੂ ਕੀਤੇ ਜਾ ਰਹੇ ਆ। ਸਾਰਿਆਂ ਦੇ ਉੱਪਰ ਨੰਬਰ ਲਿਖ ਲਿਖ ਕੇ ਬੂਟਾਂ ਦੇ ਉੱਪਰ ਦਿੱਤੇ ਜਾ ਰਹੇ ਆ, ਨਾਮ ਲਿਖੇ ਹੋਏ ਆ ਜਿਵੇਂ ਹਰੇਕ ਦਾ। ਸੁੱਖੀ ਭੈਣ ਦੇ ਬੂਟ ਆ ਇਹ। ਸੁੱਖੀ ਭੈਣ ਨੂੰ ਜਦੋਂ ਬੂਟ ਇਸ਼ੂ ਕੀਤੇ ਜਾਣੇ, ਨਾਲ ਉਹਦਾ ਸੁੱਖੀ ਭੈਣ ਦਾ ਨੰਬਰ ਆ 74 ਨੰਬਰ, ਉਹਦਾ ਰੋਲ ਨੰਬਰ ਆ 74। ਤੇ ਹਰੇਕ ਮੈਂਬਰ ਨੂੰ ਇੱਕ ਇੱਕ ਰੋਲ ਨੰਬਰ ਅਲਾਟ ਕੀਤਾ ਹੋਇਆ ਵਾ। ਆ ਨੀਲਮ ਭੈਣ ਦਾ ਫੜਿਓ, ਜੋੜਾ ਵਾ, ਇਹਦਾ 40 ਨੰਬਰ ਆ ਰੋਲ ਨੰਬਰ ਜਿਵੇਂ ਹੈ ਨਾ, ਨਹੀਂ ਸੌਰੀ 88 ਨੰਬਰ ਆ ਰੋਲ ਨੰਬਰ ਸਾਰਿਆਂ ਦੇ, ਕਿਉਂਕਿ ਬੂਟ ਆ ਜਿਹੜੇ ਤਾਂ ਜੋ ਬਾਅਦ ਦੇ ਵਿੱਚ ਮਿਕਸ ਨਾ ਹੋਣ ਇੱਕ ਦੂਜੇ ਨਾਲ, ਪੈਰ ਨਾ ਵੱਟ ਜਾਵੇ, ਰਲੇ ਨਾ ਕਿਸੇ ਦੇ ਨਾਲ। ਤੇ ਇਹ ਸਤਿ ਸ੍ਰੀ ਅਕਾਲ ਕਸ਼ਮੀਰੋ, ਤਕੜੀ ਹੈ ਭਾਈ? ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ? ਹੋਰ ਠੀਕ। ਤੇ ਇਦਾਂ ਹੀ ਇਹ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਵਾ, ਜਿਹੜੀਆਂ ਇਹਨਾਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਸਕੂਨ ਦਿੰਦੀਆਂ, ਦਿਲ ਤੋਂ ਜਿਹੜਾ ਸਕੂਨ ਮਿਲਦਾ, ਆਪਣੇਪਣ ਦਾ ਜਿਹੜਾ ਅਹਿਸਾਸ ਆ। ਅੱਜ ਸੁਪਨਿਆਂ ਦੇ ਘਰ ਦੇ ਇਹਨਾਂ ਸਾਰੇ ਮੈਂਬਰਾਂ ਦੀਆਂ ਜਿਹੜੀਆਂ ਖੁਸ਼ੀਆਂ ਵਾ, ਉਹ ਹੋਰ ਵੀ ਦੂਣ ਸਵਾਈਆਂ ਹੁੰਦੀਆਂ ਜਦੋਂ ਤੁਹਾਡੇ ਵਰਗੇ ਭੈਣ ਭਰਾ ਇੱਥੇ ਸਾਡੇ ਕੋਲੇ ਵਿਜ਼ਿਟ ਕਰਦੇ ਨੇ, ਮਿਲ ਕੇ ਜਾਂਦੇ ਨੇ ਆ ਕੇ। ਕੋਈ ਆਪਣੇ ਬੱਚੇ ਦਾ ਬਰਥਡੇ ਮਨਾਉਂਦਾ, ਕੋਈ ਆਪਣੀ ਐਨੀਵਰਸਰੀ ਤੇ ਆ ਕੇ ਕੇਕ ਕੱਟਦਾ, ਕੋਈ ਆ ਕੇ ਇੱਥੇ ਆਪਣੇ ਦੁੱਖ ਦੇ ਵਿੱਚ, ਕੋਈ ਸੁੱਖ ਦੇ ਵਿੱਚ ਆ ਕੇ ਸਾਡੇ ਨਾਲ ਮਿਲਦਾ। ਸਾਡੀਆਂ ਇਹਨਾਂ ਮਾਵਾਂ ਨੂੰ ਜਿਨ੍ਹਾਂ ਨੂੰ ਆਪਣੇ ਨਾਮ ਵੀ ਨਹੀਂ ਪਤਾ, ਆਪਣੇ ਐਡਰੈਸ ਵੀ ਨਹੀਂ ਪਤਾ ਜਿਨ੍ਹਾਂ ਨੂੰ, ਜਿਵੇਂ ਇਹ ਮਾਂ ਤੁਰੀ ਆਉਂਦੀ ਇਹਦਾ ਕੁਝ ਨਹੀਂ ਪਤਾ ਲੱਗ। ਸਤਿ ਸ੍ਰੀ ਅਕਾਲ ਮਾਂ। ਤੇ ਇਹ ਇਹਨਾਂ ਮਾਵਾਂ ਵਾਸਤੇ ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ। ਹਾਂ ਪੂਜਾ, ਕੈਸੇ ਹੋ?
क्या
ਇਹ ਪੂਜਾ ਵਾ ਸਾਡੀ ਧੀ ਰਾਣੀ।
अंकल, अंकल,
ਹਾਂ,
मैं दी मम्मी तमाकू निकालती है।
ਮੰਮੀ ਨੇ ਖੂਨ ਕੱਢਤਾ?
हाँ हाँ, बड़ी दूर कोलकाता में।
ਕਿੱਥੋਂ ਕੁੱਟਿਆ ਸੀ ਤੈਨੂੰ ਮੰਮੀ ਨੇ?
हाँ, बड़ी दूर कोलकाता में।
ਕਿੱਥੇ ਹੈ ਮੰਮੀ ਤੇਰੀ? ਕਿਹੜਾ ਪਿੰਡ ਆ ਤੇਰਾ?
वहाँ बड़ी दूर कोलकाता में भाई।
ਹੁਣ ਇਹ ਐਂ ਕਹੀ ਜਾਂਦੀ, ਇਹਦਾ ਪਿੰਡ ਨਹੀਂ ਪਤਾ, ਅੱਜ ਤੱਕ ਇਹਦੇ ਬਾਰੇ ਪਤਾ ਨਹੀਂ ਲੱਗਿਆ ਕੌਣ ਆ ਇਹ ਸਾਡੀ ਧੀ ਰਾਣੀ। ਬਹੁਤ ਮਾੜੀ ਹਾਲਤ ਸਾਨੂੰ ਮਿਲੀ। ਪੂਜਾ ਨਾਮ ਦੱਸਦੀ ਆ, ਗੱਲਾਂ ਵੀ ਦੱਸਦੀ ਆ ਕੁਛ, ਪਰ ਸਮਝ ਨਹੀਂ ਆਉਂਦੀ ਸਾਨੂੰ।
मारा मोरवी पर बात हो तो।
ਅੱਛਾ, ਤੇਰੇ ਪਾਪਾ ਦਾ ਕੀ ਨਾਮ ਆ?
हाँ, तुला नाम है,
ਤੁਲਤ ਨਾਮ ਪਾਪੇ ਦਾ। ਮੰਮੀ ਦਾ ਕੀ ਨਾਮ ਆ?
तंत नाम है।
ਕਾਂਤੋ। ਪਰ ਹੁਣ ਉਹ ਕਿੱਥੇ ਰਹਿੰਦੀ ਹੈ ਕਾਂਤੋ, ਕਿਹੜੇ ਪਿੰਡ ਰਹਿੰਦੀ ਹੈ, ਕਿਹੜੇ ਜ਼ਿਲ੍ਹੇ, ਇਹ ਨਹੀਂ ਪਤਾ ਲੱਗ ਰਿਹਾ।
बाती तो कोलकाता में लांदी है।
ਕੋਲਕਾਤਾ, ਕਲਕੱਤਾ, ਕਲਕੱਤਾ 'ਚ ਰਹਿੰਦੀ ਹੈ, ਪਰ ਬੋਲਦੀ ਹੈ ਪੰਜਾਬੀ ਹੈ ਕੁੜੀ ਜਮਾ।
कोलकाता। हाँ
ਤੇ ਇੱਧਰ ਸਾਡੀ ਸਿੰਮੋ ਆ ਗਈ, ਸਿਮਰਨ ਆ ਗਈ ਸਾਡੀ।
ਹੋਰ
ਸਿਮਰਨ ਭੈਣ ਵੀ 3.5 ਸਾਲਾਂ ਬਾਅਦ ਇੱਥੇ ਆ ਕੇ ਨਹਾਤੀ ਸੀ, ਜਦੋਂ ਇੱਥੇ ਆਈ ਸੀ, ਦੌਰੇ ਪੈਂਦੇ ਸੀ, ਹੁਣ ਠੀਕ।
मार का
ਦੱਸੋ ਫਿਰ।
ਬੇਬੇ ਰਾਮਕੁਰੇ ਤਕੜੀ ਆ?
ਤਗੜੀਆਂ, ਹੁਣ ਮੇਰਾ
ਸਤਿ ਸ੍ਰੀ ਅਕਾਲ।
ਅੱਜ
ਦੱਸੋ ਹੁਣ।
ਹਾਂ ਹਾਂ, ਦੱਸਦੇ ਆ, ਦੱਸਦੇ ਆ, ਦੱਸਦੇ ਆ। ਤੇ ਇੱਦਾਂ ਹਾਂ, ਇੱਧਰ ਮਾਤਾ ਹਰਪਾਲ ਕੌਰ ਜੀ ਦੇ ਗੁੱਤ ਕਰੀ ਜਾਂਦੇ ਆ ਭੈਣ ਹੁਣੀ ਹਨਾ।
ਬਾਬਾ ਜੀ ਹੜਨ।
ਤੇ ਮਾਤਾ ਹਰਪਾਲ ਕੌਰ ਜੀ ਦੀਆਂ ਦੋਨੋਂ ਲੱਤਾਂ ਹੈ ਨਹੀਂ ਗੀਆਂ। ਤਾਂ ਦੇਖੋ ਤੁਸੀਂ, ਦੋਨੋਂ ਲੱਤਾਂ ਪਲਾਸਟਿਕ ਦੀਆਂ ਲੱਗੀਆਂ ਹੋਈਆਂ। ਮਾਂ ਨੂੰ ਵਿਚਾਰੀ ਨੂੰ ਸ਼ੂਗਰ ਦੇ ਕਰਕੇ ਦੋਨੋਂ ਲੱਤਾਂ ਕੱਟਣੀਆਂ ਪੈ ਗਈਆਂ ਸੀ ਮਾਂ ਦੀਆਂ। ਪਰ ਜਿਉਣਾ ਤਾਂ ਹੈ ਹੀ ਆ ਭਾਈ, ਫਿਰ ਵੀ ਮਾਂ ਹਰਪਾਲ ਕੌਰ ਸਾਡੀ ਹੱਸ ਕੇ ਆਪਦਾ ਜਿਉਂਦੇ। ਮਾਂ ਇਹ ਨਾ ਫਿਰ ਲੈ ਹੈ ਕਮਲੀ ਨਾ, ਖੁਸ਼ ਆ, ਠੀਕ ਆ। ਪੁੱਤ ਵੀ ਖੋਲਿਆ ਰੱਬ ਨੇ, ਪਤੀ ਵੀ ਖੋਲਿਆ ਰੱਬ ਨੇ, ਲੱਤਾਂ ਵੀ ਖੋਲੀਆਂ ਰੱਬ ਨੇ। ਦੋ ਧੀਆਂ ਵਾ, ਉਹਨਾਂ ਚੋਂ ਇੱਕ ਧੀ ਆ ਜਿਹੜੀ ਉਹ ਸਾਂਭ ਸੰਭਾਲ ਕਰਦੀ ਆ।
ਪਰ ਹੁਣ ਉਹ ਵੀ ਆਪਣੇ ਜੋਗੀ ਹੋਏ ਆ, ਜਿੰਨੇ ਕਮਾਉਂਦੇ ਆ ਉਨੇ ਕੀ ਖਾਣੇ ਆ ਉਹਨਾਂ ਨੇ ਉਹੀ। ਤੇ ਚਲੋ ਹੁਣ ਮਾਂ ਦਾ ਸਾਡੇ ਨਾਲ ਰਿਸ਼ਤਾ ਸੀ, ਕੋਈ ਸਾਂਝ ਸੀਗੀ ਸਾਡੇ ਨਾਲ, ਅਸੀਂ ਆਪਣੀ ਰਿਸ਼ਤੇਦਾਰੀ ਨਿਭਾਈ ਜਾਂਦੇ ਆ। ਨਾ ਮਾਂ ਐ ਨਾ ਕਰਿਆ ਕਰ, ਫਿਰ ਮੈਂ ਤੇਰੇ ਕੋਲ ਆਉਣਾ ਹੀ ਨਹੀਂ, ਫਿਰ ਬੁਲਾਇਆ ਹੀ ਨਹੀਂ ਕਰਨਾ ਮੈਂ ਤੈਨੂੰ, ਪਰੇ ਹੀ ਲੰਘ ਜਿਆ ਕਰੂੰ ਤੇਰੇ ਕੋਲੋਂ। ਹੈਂ, ਜਦੋਂ ਮੈਂ ਤੇਰੇ ਕੋਲ ਆਉਣਾ ਫਿਰ ਤੂੰ ਰੋਣ ਲੱਗ ਜਾਂਦੀ ਆ। ਨਾ ਰੋਇਆ ਕਰ, ਨਾ ਰੋਇਆ ਕਰ, ਨਾ। ਇਹਨਾਂ ਮਾਵਾਂ ਦੇ ਦੁੱਖਾਂ ਨੂੰ ਕਿਹੜਾ ਜਾਣੇ ਭਾਈ, ਹਨਾ। ਹਾਂ ਕਮਲਜੀਤ ਬੇਬੇ ਤਕੜੀ ਆ, ਸਤਿ ਸ੍ਰੀ ਅਕਾਲ। ਸਿਰ ਪਲੋਸ ਤੇ ਮੇਰਾ ਇਹ ਜਿਉਂਦੀ ਵਸਦੀ ਰਹਿ ਭਾਈ ਤੂੰ ਵੀ। ਸਤਿ ਸ੍ਰੀ ਅਕਾਲ ਮਨਦੀਪ, ਕਿਵੇਂ ਆ? ਠੀਕ ਹੈ ਭੈਣੇ? ਇਹ ਸਾਡੀ ਮਨਜੀਤ ਚਾਵਲਾ ਭੈਣ ਆ। ਇੱਧਰ ਸਾਡੀ ਮਾਤਾ ਹਰਭਜਨ ਕੌਰ। ਬੇਬੇ ਤਕੜੀ ਆ ਹਰਭਜਨ ਕੌਰੇ? ਠੀਕ ਹੈ, ਠੀਕ। ਇਹਨਾਂ ਮਾਵਾਂ ਦਾ ਆਸ਼ੀਰਵਾਦ ਨਾ ਲੱਖੀ ਨਾ ਕਰੋੜੀ ਇਹ ਨਹੀਂ ਮਿਲਦਾ ਕਿਤੋਂ ਵੀ ਭਾਈ। ਇਹਨਾਂ ਮਾਵਾਂ ਦੀਆਂ ਅਸੀਸਾਂ ਇਹ ਨਹੀਂ ਮਿਲਦੀਆਂ ਕਿਤੋਂ। ਇਹ ਕੰਬਦੇ ਹੋਏ ਹੱਥਾਂ ਦੇ ਨਾਲ ਜਿਹੜਾ ਆਸ਼ੀਰਵਾਦ ਦਿੰਦੀ ਹੈ ਮੇਰੀ ਮਾਂ ਸੰਧਿਆ ਦੇਵੀ। ਇੱਧਰ ਮੇਰੀ ਮਾਂ ਸਰਜੀਤ ਕੌਰ। ਸਰਜੀਤ ਕੌਰ ਕਿਵੇਂ ਆ?
ਠੀਕ ਆ ਪੁੱਤ।
ਸਿਰ ਤੇ ਹੱਥ ਰੱਖ ਦੇ ਮਾੜਾ ਜਿਹਾ, ਸਿਰ ਤੇ ਹੱਥ ਰੱਖ ਦੇ।
ਲੈ ਬਸ ਸਹੀ ਸੀ, ਲੈ ਲਾ ਜੇ ਉਹ ਲੈ ਲਾ ਤਾਂ।
ਠੀਕ ਆ ਮਾਂ, ਠੀਕ। ਇੱਧਰ ਹਾਂ ਮਾਂ ਤਕੜੀ ਆ ਹਰਜਿੰਦਰ ਕੁਰੇ, ਠੀਕ ਆ? ਹਾਂ ਭੈਣੇ ਠੀਕ ਆ ਤੂੰ? ਠੀਕ ਆ ਭੈਣੇ। ਹਾਂ ਭਾਈ ਪਿਆਰੋ, ਤਕੜੀ ਆ ਪਿਆਰੋ, ਨੀ ਮਾਂ ਦੀਏ ਪਿਆਰੋ ਤਕੜੀਆਂ।
ਭਾਜੀ, ਮੇਰੇ ਗੋਡੇ ਨਹੀਂ ਹਟਦੇ।
ਕੋਈ ਨਾ ਹਟ ਜਾਣਗੇ।
ਨਹੀਂ, ਏਦਾਂ ਕਰੋ, ਹਸਪੀਟਲ ਦਵਾਈ ਲੈ ਲਓ।
ਲੈ ਦਿੰਨੇ ਆ,
ਮੈਂ ਸੁੱਜੇ ਹੋ ਭਾਜੀ, ਰਾਤ ਨੂੰ ਨੀਂਦ ਨਹੀਂ ਆਉਂਦੀ।
ਲੈ ਦਿੰਨੇ, ਲੈ ਦਿੰਨੇ। ਇਹਦੀ ਫਿਜ਼ੀਓਥੈਰੇਪੀ ਚੱਲਦੀ ਹੈ ਮਾਤਾ ਦੀ ਹੁਣ, ਉਹਦੇ ਨਾਲ ਨਾ ਲੱਤਾਂ ਜਿਹੜੀਆਂ ਜਾਮ ਹੋਈਆਂ ਹੋਈਆਂ ਸੀ, ਗੋਡੇ ਗਾਡੇ ਉਹ ਖੁੱਲ ਰਹੇ ਆ, ਕਿਉਂਕਿ ਚੱਲਣ ਫਿਰਨ ਤੋਂ ਜਮਾਂ ਹੀ ਸਮਰੱਥ ਹੋ ਗਈ ਸੀ ਭੈਣ ਹੁਣ ਮਾਤਾ, ਹੁਣ ਅੱਗੇ ਨਾਲੋਂ ਬਹੁਤ ਫਰਕ ਆ। ਤੇ ਇਹ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਦੇਖੋ ਸੇਵਾਵਾਂ ਚੱਲ ਰਹੀਆਂ, ਭੈਣਾਂ ਸਿਰ ਵਾਹੀ ਜਾਂਦੀਆਂ ਵਾ। ਇੱਧਰ ਸਾਡੇ ਮਾਤਾ ਕਰਤਾਰ ਕੌਰ ਜੀ ਆ, ਇਹਨਾਂ ਦੇ ਮੂੰਹ ਦੇ ਉੱਤੇ ਸਕਿਨ ਦਾ ਕੈਂਸਰ ਆ, ਤੇ ਮਾਂ ਦੇ ਵੀ ਸਰਪੰਚ ਦੀ ਧੀ ਸੀ, ਬੜੇ ਚੰਗੇ ਤਕੜੇ ਪਰਿਵਾਰ ਦੀ, ਘਰ ਵਾਲਾ ਵੀ ਮਰ ਗਿਆ, ਪੁੱਤ ਵੀ ਮਰ ਗਏ, ਹੁਣ ਸੜਕਾਂ ਤੋਂ ਕਿਹੜੇ ਹਾਲਾਤਾਂ ਚੋਂ ਲੈ ਕੇ ਆਏ ਆ। ਤੇ ਇਦਾਂ ਹੀ ਇਹ ਭੈਣਾਂ ਸਾਡੀਆਂ, ਸਤਿ ਸ੍ਰੀ ਅਕਾਲ। ਇਹ ਤਿੰਨ ਸਕੀਆਂ ਭੈਣਾਂ ਨੇ, ਸ਼੍ਰੀ ਮੁਕਤਸਰ ਸਾਹਿਬ ਤੋਂ ਸਾਨੂੰ ਸੇਵਾ ਮਿਲੀ ਹੈ ਇਹਨਾਂ ਭੈਣਾਂ ਦੀ। ਸਾਡੀ ਰੋਸ਼ਨੀ ਖੜੀ ਆ, ਰੋਸ਼ਨੀ ਡਿਊਟੀ ਤੇ ਆ। ਤੇ ਉਧਰਲੇ ਪਾਸੇ ਨਿੱਕੀਆਂ ਬੱਚੀਆਂ ਵਾ, ਆਰਤੀ ਆ, ਪ੍ਰੀਤੀ ਆ, ਇੱਕ ਰੀਟਾ ਵਾ ਭੈਣ, ਇਹ ਮੰਦਬੁੱਧੀ ਬੱਚੇ ਆ ਜਿਹੜੇ, ਉਹਨਾਂ ਦੀ ਕੇਅਰ ਕਰਨ ਤੇ। ਮੰਜੂ ਸਾਡੀ ਭੈਣ ਬੈਠੀ ਆ, ਰੋਸ਼ਨੀ ਦੀ ਮੰਮੀ। ਤੇ ਇਹ ਇੱਧਰ ਸੁਰਿੰਦਰ ਕੌਰ ਭੈਣ ਆਪਣੀ ਬੇਟੀ ਨਾਲ ਗੁਰਸਿਮਰਨ ਨਾਲ ਹੱਸ ਕੇ ਹੱਸੀ ਜਾਂਦੀ, ਖੇਡੀ ਜਾਂਦੀ ਆ। ਅਤੇ ਮਾਵਾਂ ਧੀਆਂ ਦੇਖੋ ਕਿਵੇਂ ਦੋਨੇ ਜਾਣੀਆਂ ਲੱਗੀਆਂ ਹੋਈਆਂ ਗੱਲਾਂ ਮਾਰਨ।
ਇਹ ਸੁਪਨਿਆਂ ਦੇ ਘਰ ਦੀਆਂ ਸੁਪਨਿਆਂ ਵਰਗੀਆਂ ਤਸਵੀਰਾਂ। ਇੱਕ ਛੱਤ ਦੇ ਹੇਠ 800 ਦੇ ਕਰੀਬ ਮੈਂਬਰ ਹੋ ਚੱਲੇ ਆ ਅਸੀਂ, 800 ਦੇ ਕਰੀਬ ਮੈਂਬਰ। ਤੇ ਇਹਨਾਂ 800, ਸਤਿ ਸ੍ਰੀ ਅਕਾਲ ਭੋਲੀ ਭੈਣੇ, 800 ਮੈਂਬਰਾਂ ਦੀਆਂ ਜ਼ਰੂਰਤਾਂ, ਇਹਨਾਂ 800 ਮੈਂਬਰਾਂ ਦੀਆਂ ਖੁਸ਼ੀਆਂ ਇਹ ਰੱਬ ਆਪ ਹੀ ਪੂਰੀਆਂ ਕਰਦੇ ਆ। ਕੁਲਵਿੰਦਰ ਭੈਣ ਆ, ਬਹੁਤ ਮਾੜੇ ਹਾਲਾਤ ਸਾਡੇ ਕੋਲ ਲੈ ਕੇ ਆਏ ਸੀ ਵੀਰ। ਅੱਜ ਇਹ ਭੈਣ ਇਹਨਾਂ ਬੱਚਿਆਂ ਦੀ ਕੇਅਰ ਕਰਦੀ ਆ, ਸੰਭਾਲ ਕਰਦੀ ਆ, ਦਿਨ ਰਾਤ ਸੇਵਾ ਕਰਦੀ ਆ ਮੇਰੀ ਕੁਲਵਿੰਦਰ ਭੈਣ, ਦਿਨ ਰਾਤ ਪ੍ਰਸ਼ਾਦਾ ਵਰਤਾਉਣਾ, ਲੀੜੇ ਕੱਪੜੇ ਧੋਣੇ ਆ, ਮੰਜੇ ਬਿਸਤਰੇ ਲਵਾਉਣੇ ਆ, ਸਾਰਾ ਦਿਨ ਇਦਾਂ ਦੀਆਂ ਸੇਵਾਵਾਂ 'ਚ ਲੱਗੇ ਹੋਏ ਨੇ। ਇਹ ਬੀਬੀਆਂ ਦੇ ਦਵਾਈਆਂ ਦੇਣ ਵਾਲੇ ਨੇ ਵੀਰ ਹੁਣੀ, ਹਰਪਾਲ ਹੁਣਾਂ ਦੀ ਡਿਊਟੀ ਹੈ, ਮੈਡੀਸਨ ਤੇ ਆ। ਇਹ ਬੀਬੀਆਂ ਦਾ ਸਟੋਰ ਆ ਹਨਾ, ਜਿੱਥੇ ਡਿਊਟੀਆਂ ਲੱਗੀਆਂ ਹੁੰਦੀਆਂ ਜਿਨ੍ਹਾਂ ਜਿਨ੍ਹਾਂ ਮਰੀਜ਼ਾਂ ਦੀਆਂ, ਸ਼ੂਗਰ ਵਾਲੇ ਮਰੀਜ਼ਾਂ ਨੂੰ ਦਵਾਈਆਂ ਦੇਣ ਤੇ ਜਾਂ ਹੋਰ। ਇਹ ਭੈਣਾਂ ਸਾਡੀਆਂ, ਇਹਨਾਂ ਦੀ ਡਿਊਟੀ ਆ, ਇਹਨਾਂ ਨੇ ਸਾਰਾ ਦਿਨ ਕੱਪੜੇ ਹੀ ਮੇਨਟੇਨ ਕਰਨੇ ਆ, ਸੈੱਟ ਕਰਨੇ ਆ। ਇਹ ਸਾਰੀਆਂ ਬੀਬੀਆਂ ਦੇ ਕੱਪੜੇ ਰੱਖੇ ਆ, ਯੂਨੀਫਾਰਮਸ ਅਲੱਗ-ਅਲੱਗ ਕੱਪੜੇ ਸਾਰਿਆਂ ਦੇ। ਇਹ ਸਟੋਰ ਆ ਸਾਡਾ। ਇਹ ਸਟੋਰ ਦੇ ਵਿੱਚ ਸਾਰਾ ਦਿਨ ਜਿਹੜੇ ਕੱਪੜੇ ਧੋਤੇ ਗਏ ਉਹਨਾਂ ਨੂੰ ਮੇਨਟੇਨ ਰੱਖਣਾ ਕਰਨਾ ਆ ਕੇ, ਤੇ ਜਿਹੜੇ ਧੋਣ ਵਾਲੇ ਆ ਉਹਨਾਂ ਨੂੰ ਧੋਣ ਵਾਲੇ ਪਾਸੇ ਭੇਜਣਾ ਵਾ। ਚੱਕ ਫੁੱਟ ਫੁੱਟ ਜਗ੍ਹਾ ਹੀ ਬਚੀ ਹੋਈ ਆ। ਇੱਥੇ ਵੀ ਜਿਹੜੀ ਵਿਚਾਲੇ ਖਾਲੀ ਜਗ੍ਹਾ ਸੀਗੀ, ਇਹ ਵੀ ਸਾਰੀ ਭਰ ਗਈ ਆ ਮੰਜਿਆਂ ਦੇ ਨਾਲ, ਕਿਉਂਕਿ ਬੀਬੀਆਂ ਦੀ ਗਿਣਤੀ ਵੱਧ ਗਈ ਆ। ਵਾਸ਼ਰੂਮ ਆ ਜਿਹੜੇ ਥੱਲੇ 10 ਵਾਸ਼ਰੂਮ ਆ, ਉਸ ਪਾਸੇ 8 ਵਾਸ਼ਰੂਮ ਆ, ਇਸ ਪਾਸੇ 6 ਵਾਸ਼ਰੂਮ ਆ। ਤੇ ਇੱਧਰ ਖੋਲਿਓ ਭੈਣੇ ਪਿਛਲਾ ਗੇਟ। ਤੇ 8 ਤੇ 6 ਇਹ ਹੈਗੇ 14 ਵਾਸ਼ਰੂਮ ਆ ਥੱਲੇ। ਅਸੀਂ ਅੰਦਰੋਂ ਅੰਦਰ ਹੀ ਇੱਕ ਨਾ ਅਟੈਚ ਕਰਤਾ ਉੱਪਰਲੀ ਬਿਲਡਿੰਗ ਦੇ ਨਾਲ, ਥੱਲਿਓਂ ਭੈਣਾਂ ਤੇ ਬੀਬੀਆਂ ਨੂੰ, ਕਿਉਂਕਿ ਹੁਣ ਥੱਲੇ ਜਗ੍ਹਾ ਘਟ ਗਈ ਸੀਗੀ। ਹੁਣ ਉੱਪਰਲਾ ਫਲੋਰ ਆ ਜਿਹੜਾ ਉਹ ਅਸੀਂ ਨਾਲ ਜੋੜਤਾ। ਇਹਦੇ ਨਾਲ ਹੁਣ ਕਰੀਬ 70 ਕੁ ਬੀਬੀਆਂ ਉੱਪਰ ਆਰਾਮ ਨਾਲ, 1, 2, 3, 4, 5, 6, 7, 8, 9, 10, 11, 12, 24, 48 ਤੇ 48 ਤੇ 24, ਉਹੀ ਮੰਨ ਲਓ 70 ਕੁ ਬੈੱਡ ਇੱਥੇ ਖੁੱਲੇ ਡੁੱਲੇ ਵਧੀਆ ਲੱਗ ਜਾਣੇ ਆ, ਤੇ 20 ਕੁ ਬੈੱਡ ਇੱਧਰ ਲੱਗ ਜਾਣੇ। 100 ਬੈੱਡ ਦਾ ਜਾਣੀ ਕਿ ਆਰਾਮ ਨਾਲ ਹੁਣ ਇੰਤਜ਼ਾਮ ਉੱਪਰ ਜਿਹੜਾ ਹੋ ਜਾਊਗਾ। ਇੱਧਰਲੇ ਪਾਸੇ ਬਰਾਂਡਾ ਵਾ ਬੀਬੀਆਂ ਦਾ। ਇਹ ਪਾਸਾ ਜਿਹੜਾ ਮੰਨ ਲਓ ਟੀਬੀ ਵਾਲੇ ਪੇਸ਼ੈਂਟ ਨੇ, ਜੇ ਕੋਈ ਬੀਬੀ ਨੂੰ ਟੀਬੀ ਆ ਅਲੱਗ ਰੱਖਣਾ ਵਾ, ਉਹਨਾਂ ਨੂੰ ਅਲੱਗ ਇੱਧਰ ਕਰ ਦਾਂਗੇ।
ਇੱਧਰ ਅਸੀਂ ਪਾਰਟੀਸ਼ਨ ਕਰਤੀ ਅੱਡ, ਅੱਧਾ ਬਰਾਂਡਾ ਉੱਧਰ ਕੱਟਤਾ, ਅੱਧਾ ਇੱਧਰ ਕਰਤਾ, ਉੱਧਰ ਬੱਚਿਆਂ ਵਾਸਤੇ ਛੱਡਤੀ ਆ, ਛੋਟੇ ਬੱਚਿਆਂ ਦੀ ਵਾਰਡ ਆ। ਇੱਥੋਂ ਸਾਹਮਣੇ ਲਿਫਟਾਂ ਲੱਗਣੀਆਂ ਵਾ, ਫਿਰ ਲਿਫਟ ਲੱਗ ਜੂਗੀ ਜਦੋਂ, ਫਿਰ ਬੀਬੀਆਂ ਦੇ ਭੈਣਾਂ ਨੂੰ, ਮਰੀਜ਼ਾਂ ਨੂੰ ਉੱਪਰ ਲਿਆਉਣਾ, ਬਿਠਾਉਣਾ, ਚੜਾਉਣਾ ਸੌਖਾ ਹੋ ਜਾਊਗਾ। ਹੁਣ ਤਾਂ ਚੱਕ ਹੀ ਲਿਆਉਣ ਵਾਲਾ ਕੰਮ ਆ ਹਜੇ ਤਾਂ, ਕਿਉਂਕਿ ਹਜੇ ਤਾਂ ਪੂਰਾ ਕੰਮ ਹੋਇਆ ਨਹੀਂ। ਲਿਫਟਾਂ ਮਹਿੰਗੀਆਂ ਵੀ ਬਹੁਤ ਨੇ, ਤੁਹਾਨੂੰ ਪਤਾ। ਮੰਨ ਲਓ ਅੱਜ ਜੇ ਵੱਡੀ ਇੱਕ ਲਿਫਟ ਲਵਾਉਂਦੇ ਆ, 25 ਤੋਂ 30 ਲੱਖ ਰੁਪਏ ਦੀ ਲਿਫਟ ਲੱਗਣੀ ਆ ਉਹ ਤੇ। ਪਰ ਹੌਲੀ ਹੌਲੀ ਸਭ ਆਪਣੇ ਆਪ ਹੋਈ ਜਾਣਗੇ ਇੰਤਜ਼ਾਮ। ਇੱਥੇ ਵਾਸ਼ਰੂਮ ਨੇ ਤੇ ਇਹ ਵੀ ਮੰਨ ਲਓ ਪੂਰੇ ਵਧੀਆ ਹਵਾਦਾਰ ਖੁੱਲੇ ਡੁੱਲੇ ਵਾਸ਼ਰੂਮ ਬਣਾਏ ਨੇ, ਸਿੰਕ ਲੱਗੇ ਹੋਏ ਨੇ। ਇੱਧਰਲੇ ਪਾਸੇ 6 ਟਾਇਲਟ ਸੀਟਾਂ ਨੇ ਤੇ ਇਹ ਸਿੰਗਲ ਵਾਸ਼ਰੂਮ ਆ, ਕਿਸੇ ਨੇ ਨਹਾਉਣਾ ਵਾ। ਤੇ ਇੱਧਰਲੇ ਪਾਸੇ ਡਬਲ ਵਾਸ਼ਰੂਮ ਆ ਵੱਡਾ, ਜਿਵੇਂ ਕਿਸੇ ਬੀਬੀ ਨੂੰ, ਭੈਣ ਨੂੰ ਲੈ ਕੇ ਆਉਣਾ, ਨਵਾਉਣਾ ਚੱਕ ਕੇ ਨਾ ਵੀਲ ਚੇਅਰ ਤੇ ਬਿਠਾ ਕੇ ਜਾਂ ਸਟ੍ਰੈਚਰ ਤੇ, ਤਾਂ ਇੱਥੇ ਨਵਾਇਆ ਜਾ ਸਕਦਾ ਵਾ। ਤੇ ਕੂਲਰਾਂ ਦੀ ਡਕਟਿੰਗ ਉੱਪਰ ਲੱਗੀ ਹੋਈ ਆ ਸਾਰੀ, ਤੁਸੀਂ ਦੇਖਦੇ ਹੋ। ਇਹ ਵੱਡੇ ਕੂਲਰ ਸਾਡੇ ਇੱਥੇ ਲਾਏ ਹੋਏ ਆ, ਜਿਹਦੇ ਨਾਲ ਪੂਰੀ ਠੰਡੀ ਹਵਾ ਗਰਮੀਆਂ ਦੇ ਵਿੱਚ, ਯਾਨੀ ਕਿ ਕੂਲਰ ਨਹੀਂ, ਏਸੀ ਵਾਂਗੂ ਹੈਗਾ ਮਾਹੌਲ ਬਣ ਜਾਂਦਾ ਇਦਾਂ ਦਾ। ਤੇ ਹੁਣ ਇਹ ਇੱਥੇ ਅਸੀਂ ਅੱਜ ਸ਼ਾਮ ਨੂੰ 33 ਬੀਬੀਆਂ ਦੀ ਲਿਸਟ ਬਣੀ ਹੈ ਜੀ, 33 ਬੀਬੀਆਂ ਦੀ ਲਿਸਟ ਬਣੀ ਆ। ਹੁਣ ਜਿਵੇਂ ਸਕਿਨ ਦੀ ਪ੍ਰੋਬਲਮ ਹੋ ਜਾਂਦੀ ਆ, ਹੁਣ ਜਿਵੇਂ ਕੋਈ ਬੀਬੀਆਂ ਨੂੰ ਸਕਿਨ ਦੀ ਪ੍ਰੋਬਲਮ ਆ, ਹੁਣ ਅਸੀਂ ਪਹਿਲਾਂ ਸਕਿਨ ਵਾਲੀਆਂ ਭੈਣਾਂ ਵਾ ਜਿਹੜੀਆਂ ਜਾਂ।